ਅੱਜ ਦਾ ਲਾਸਟ ਇਵੈਂਟ ਆ, ਕਿਉਂਕਿ ਬੰਨ ਤਾਂ ਜਿਹੜਾ ਸੀਗਾ, ਇਹਦੇ ਜਿਹੜਾ ਸਾਡੇ ਕਰਨ ਵਾਲਾ ਕੰਮ ਸੀ, ਖੂਹ ਬਣ ਗਿਆ ਸੀ, ਮੋਟਰਾਂ ਫਿੱਟ ਹੋ ਗਈਆਂ ਸੀ ਤੇ ਜਿਹੜੀਆਂ ਮੋਟਰਾਂ ਇਹਦੇ ਵਿੱਚ ਭਰਾਈਆਂ, ਉਹਦੇ ਪੈਨਲ ਜਿਹੜੇ ਹੈ ਨਹੀਂ ਸੀ। ਇੱਕ ਪੈਨਲ ਇਹਨਾਂ ਨੇ ਪੁਰਾਣਾ ਲੈ ਕੇ ਇੱਕ ਮੋਟਰ ਚਲਾਤੀ ਸੀਗੀ 15 ਤਰੀਕ ਨੂੰ, ਤੇ ਦੋ ਪੈਨਲ ਜਿਹੜੇ ਆ ਉਹ ਅੱਜ ਆਏ ਆ ਤੇ ਹੁਣ ਥੋੜ੍ਹੇ ਚਿਰਾਂ 'ਚ ਉਹ ਮੋਟਰਾਂ ਚੱਲ ਪੈਣਗੀਆਂ ਤੇ ਪੱਕਾ ਬੰਨ ਜਿਹੜਾ ਹੈਗਾ ਜਮਾਲਪੁਰ ਡਰੇਨ ਨੂੰ ਲੱਗ ਜੂਗਾ।
ਬਾਬਾ ਜੀ, ਕਿੰਨੇ ਦਿਨਾਂ ਦੇ ਵਿੱਚ ਇਹ ਕੰਮ ਮੁਕੰਮਲ ਕੀਤਾ ਤੇ ਕੀ ਕੀ ਇੱਥੇ ਅੜਚਨਾਂ ਵੀ ਆਈਆਂ, ਕਿਸ ਤਰੀਕੇ ਨਾਲ ਮੁਕੰਮਲ?
ਇਹ ਉਹ ਨਾ ਅੜਚਣਾਂ ਦਾ ਤਾਂ ਉਹ ਉਹਦਾ ਹਿੱਸਾ ਹੀ ਹੁੰਦਾ, ਅਸੀਂ ਉਹਨੂੰ ਬਾਹਲਾ ਕੁਛ ਨਹੀਂ ਗਿਣਦੇ, ਕਿਉਂਕਿ ਹਰ ਚੀਜ਼ ਅਜੇ ਕਰਦੇ ਆ ਤੇ ਉਹਦੇ ਵਿੱਚ ਸਭ ਕੁਛ ਹੀ ਹੁੰਦਾ। ਸੋ ਇਹਦਾ ਇਹ ਹੈ ਕਿ ਅਸੀਂ 31 ਦਸੰਬਰ ਨੂੰ ਸ਼ੁਰੂ ਕੀਤਾ ਸੀਗਾ ਤੇ 10 ਤਰੀਕ ਨੂੰ ਜਿਹੜਾ ਹੈਗਾ ਅਸੀਂ, 9 ਤਰੀਕ ਨੂੰ ਇਹਦਾ ਖੂਹ ਵਗੈਰਾ ਬਣ ਗਿਆ ਸੀਗਾ। 10 ਤਰੀਕ ਤੋਂ ਲੈ ਕੇ 11 ਤਰੀਕ ਤੱਕ ਅਸੀਂ ਮੋਟਰਾਂ ਜਿਹੜੀਆਂ ਹੈਗੀਆਂ ਕੱਸੀਆਂ ਗਈਆਂ ਤੇ ਸਾਡਾ ਸੀਗਾ ਕਿ ਲੋਹੜੀ ਦੇ ਉੱਤੇ ਅਸੀਂ ਇਹਨਾਂ ਨੂੰ ਚਲਾ ਦਾਂਗੇ, ਪਰ ਇਹ ਪੈਨਲ ਨਾ ਹੋਣ ਕਰਕੇ ਆ ਥੋੜ੍ਹੇ ਦਿਨ ਲੇਟ ਹੋਇਆ ਤੇ ਉਹ ਅੱਜ ਜਿਹੜਾ ਹੈਗਾ ਪੈਨਲ ਆ ਗਏ ਆ। ਗੁਰੂ ਪਾਤਸ਼ਾਹ ਕਿਰਪਾ ਕਰਨ।
ਪਾਣੀ ਹੁਣ ਜਿਹੜਾ ਉਹ ਐਸਟੀਪੀ ਦਾ
ਜਿੰਨਾ ਵੀ ਹੋਊਗਾ, ਹੁਣ ਜਮਾਲਪੁਰ ਡਰੇਨ ਦਾ ਪਾਣੀ ਤਿਵਕਾ ਵੀ ਦਰਿਆ ਜਿਹੜਾ ਹੈਗਾ ਬੁੱਢੇ ਦਰਿਆ 'ਚ ਨਹੀਂ ਜਾਊਗਾ।
ਬਾਬਾ ਜੀ, ਮੋਟਰਾਂ ਵੀ ਲੱਗੀਆਂ, ਸਾਰਾ ਕੁਝ ਹੋਇਆ, ਮਸ਼ੀਨਾਂ ਵੀ ਲੱਗੀਆਂ, ਬਹੁਤ ਖਰਚਾ ਵੀ ਹੋਇਆ, ਕਿਸ ਤਰੀਕੇ ਨਾਲ ਸੰਗਤ ਨੇ
ਇਹ ਉਹ ਨਾ ਜਿਹੜਾ ਖਰਚਾ, ਕਿਉਂਕਿ ਇਹੋ ਜਿਹੇ ਕੰਮਾਂ ਤੇ ਖਰਚਾ ਹੋ ਜਾਣਾ ਸਮਝ ਲਓ ਵੱਡੇ ਭਾਗ ਆ, ਕਿਉਂਕਿ ਇਹਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਕੀਤਾ ਤੇ ਸਾਡੇ ਕੋਲ ਜਿਹੜੇ ਸਾਨੂੰ ਤਨਖਾਹ ਮਿਲਦੀ ਹੈ ਤੇ ਜੋ ਸਾਡੇ ਪੈਸੇ ਅਸੀਂ ਉਹਨਾਂ ਚੋਂ ਕਦੇ ਕਢਾਏ ਤਾਂ ਹੈ ਨਹੀਂ, ਵਰਤੇ ਤਾਂ ਹੈ ਨਹੀਂ, ਉਹ ਸਾਰੇ ਬੈਂਕ 'ਚ ਹੁੰਦੇ ਆ। ਤੇ ਅਸੀਂ ਪਹਿਲਾਂ ਇਹ ਕਿਹਾ ਕਿ ਜਿਹੜੇ ਸਾਡੇ ਬੈਂਕ 'ਚ ਪੈਸੇ ਆ ਉਹ ਸਾਰੇ ਦੇ ਸਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਸ਼ੁਰੂਆਤ ਹੋਵੇ ਤੇ ਇਹਤੋਂ ਵਧੀਆ ਕੋਈ ਨਹੀਂ ਹੋ ਸਕਦਾ। ਉਹਦੇ ਨਾਲ ਜਿਹੜੀ ਸੰਗਤ ਨੇ ਵੀ ਸੇਵਾ ਕੀਤੀ ਹੈ ਤੇ ਇਹ ਜਿਹੜਾ ਹੈਗਾ, ਜਿੰਨਾ ਵੀ ਇਹ ਖਰਚਾ ਹੋਇਆ, ਇਹ ਸੰਗਤ ਦੀ ਸੇਵਾ ਹੋਈ ਹੈ। ਤੇ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਮੋਟਰਾਂ ਹੁਣ ਉਹ ਕਨੈਕਸ਼ਨ ਉਹਨਾਂ ਦੇ ਆ, ਬਿੱਲ ਉਹ ਦੇਣਗੇ, ਚਲਾਉਣਗੇ ਉਹ। ਸਿਰਫ ਜਿਹੜਾ ਇਹ ਟੈਂਪਰੇਰੀ ਪ੍ਰਬੰਧ ਸੀ ਉਹ ਅਸੀਂ ਕਰ ਦਿੱਤਾ।
ਬਾਬਾ ਜੀ, ਗਊ ਘਾਟ ਸਾਹਿਬ ਦੇ ਕੋਲ ਹੁਣ ਇਹ ਤੁਸੀਂ ਬੰਨ ਮਾਰਿਆ, ਹੁਣ ਅਗਲਾ ਟੀਚਾ ਕੀ ਰੱਖਿਆ?
ਅਗਲਾ ਇਹੀ ਹੈ ਕਿ ਜਿਹੜੇ ਪਿੱਛੋਂ ਇਹਦੇ ਕਿਤੇ ਉਹ ਡੈਰੀਆਂ ਦਾ ਪਾਣੀ ਪੈਂਦਾ ਜਾਂ ਕੋਈ ਹੋਰ ਪਾਣੀ ਪੈਂਦਾ, ਉਹ ਸਾਰਾ ਅਸੀਂ ਰੋਕਾਂਗੇ ਤੇ ਕੋਸ਼ਿਸ਼ ਹੋਊਗੀ ਕਿ ਗਊ ਘਾਟ ਤੱਕ ਪਾਣੀ ਜਿਹੜਾ ਹੈਗਾ ਸਾਫ਼ ਉਹ ਪਹੁੰਚੇ। ਇਹਦੇ ਵਿੱਚ 21 ਤਰੀਕ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਇਹਦੇ ਵਿੱਚ ਪਾਣੀ ਜਿਹੜਾ ਸਾਫ਼ ਪਿੱਛੋਂ ਆ ਜਾਣਾ ਤੇ ਉਹ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਮਿਲਣ ਵਾਲੀ ਚੀਜ਼ ਹੈ, ਕਿਉਂਕਿ ਪਿੱਛੋਂ ਪਾਣੀ ਤਾਂ ਪਹਿਲਾਂ ਵੀ ਸਾਫ਼ ਆਉਂਦਾ ਸੀ, ਪਰ ਇਹਦੇ ਵਿੱਚ ਜਿਹੜਾ ਡਿੱਗ ਰਿਹਾ ਉਹਨੂੰ ਰੋਕਣਾ, ਉਹਦੇ ਵਾਸਤੇ ਅਸੀਂ ਲੱਗੇ ਹੋਏ ਆ ਵੀ ਉਹ ਹੋਰ ਜਿੰਨਾ ਕੁ ਹੈਗਾ ਜਿਹੜੀਆਂ ਪਿੱਛੇ ਡੈਰੀਆਂ ਸੀ ਉਹਨਾਂ ਨੂੰ ਵੀ ਅਸੀਂ ਸੱਦਿਆ ਸੀ, ਉਹਨਾਂ ਦਾ ਵੀ ਉਹਨਾਂ ਨੂੰ 2 ਮਹੀਨੇ ਦਾ ਅਸੀਂ ਕਿਹਾ ਵੀ ਤੁਹਾਡਾ ਗੋਹਾ ਵੀ ਅਸੀਂ ਚੱਕਾਂਗੇ, ਤੁਹਾਡੀ ਮਤਰਾਲ ਵੀ ਅਸੀਂ ਚੱਕਾਂਗੇ, ਪਰ ਤੁਸੀਂ ਇਹਦੇ ਵਿੱਚ ਨਹੀਂ ਪਾਉਣਾ। ਉੱਥੇ ਟਰਾਲੀਆਂ ਲੱਗੀਆਂ, ਉਹ ਗੋਹਾ ਚੱਕ ਰਹੇ ਆ ਜਿਹੜੀ ਇੱਥੇ ਤਾਜਪੁਰ ਡੈਰੀ ਆ, ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਸੀਗਾ, ਕਿਉਂਕਿ ਉੱਥੇ 2.25 MLD ਦਾ ਟ੍ਰੀਟਮੈਂਟ ਪਲਾਂਟ ਲੱਗਾ ਹੋਇਆ। ਉਹ ਜਿਹੜਾ ਗੋਹੇ ਵਾਲਾ ਸੀਗਾ, ਉਹ ਕੰਮ ਰੁਕਿਆ ਹੋਇਆ ਸੀਗਾ। ਉਹ ਵੀ ਬਾਇਓ ਗੈਸ ਪਲਾਂਟ ਜਿਹੜਾ ਹੈਗਾ, ਉਹਦੀ ਸ਼ੁਰੂਆਤ ਹੋ ਜਾਣੀ, ਉਹਦੇ ਪੈਸੇ ਤਰ ਗਏ ਆ, ਉਹ ਸਾਲ ਦੇ ਵਿੱਚ ਉਹ ਵੀ ਮੁਕੰਮਲ ਹੋਊਗਾ। ਓਨਾ ਚਿਰ ਮਿਊਨਿਸਪਲ ਕਮੇਟੀ ਨੇ ਕਿਹਾ ਸੀ ਇਹਦਾ ਗੋਹਾ ਜਿਹੜਾ ਹੈਗਾ ਉਹਦਾ ਅਸੀਂ ਪ੍ਰਬੰਧ ਕਰਾਂਗੇ। ਜੇ ਤਾਜਪੁਰ ਡੈਰੀਆਂ ਦਾ ਹੋ ਗਿਆ ਪ੍ਰਬੰਧ, ਅੱਗੇ ਤੋਂ ਜਿਹੜੇ ਡਿੱਗ ਰਹੇ ਆ, ਤੇ ਫਿਰ ਸਮਝ ਲਓ ਕਿ ਗਊ ਘਾਟ ਤੱਕ ਪਾਣੀ ਜਿਹੜਾ ਹੈਗਾ ਉਹ ਠੀਕ ਪਹੁੰਚ ਜੂਗਾ।